ਪਰ ਜਿਵੇਂ ਤੁਸੀਂ ਕਿਹਾ ਨਾ ਕਿ ਇੱਕ ਜਗ੍ਹਾ ਨਹੀਂ, ਇਹਨਾਂ ਨੂੰ ਥਾਂ ਥਾਂ ਤੇ ਝਾੜ ਪੈਂਦੀ ਹੈ। ਕਰਨਲ ਵਾਲੇ ਮਾਮਲੇ 'ਚ ਦੇਖ ਲਓ, ਉੱਥੇ ਵੀ ਤਾਂ ਝਾੜ ਹੀ ਪਈ ਹੈ। ਉੱਥੇ ਪੰਜਾਬ ਪੁਲਿਸ ਨੂੰ ਉਹ ਕਹਿੰਦੇ ਵੀ FIR ਤੇ ਇੰਨਾ ਟਾਈਮ ਕਿਉਂ, ਕਰਨਲ ਦੀ ਹੋ ਗਿਆ ਸੀ ਟੈਸਟ ਤੇ ਤੁਹਾਡਾ ਟੈਸਟ ਕਿਉਂ ਨਹੀਂ ਹੋਇਆ ਬਈ? ਫਿਰ ਐਂਡ ਤੇ ਉਹ ਕਹਿੰਦੇ ਵੀ ਹੁਣ CBI ਨੂੰ ਜਿਹੜੀ ਜਾਂਚ ਸੌਂਪ ਦਈਏ, ਫਿਰ ਉੱਥੇ ਹੋਊਗਾ ਟਿਕਾਣਾ ਕੋਈ, ਉੱਥੇ ਮਸਲਾ ਹੱਲ ਹੋਊਗਾ। ਉਸ ਮਸਲੇ ਦਾ ਵੀ ਦੇਖੋ ਇਹਨਾਂ ਨੇ ਇੱਕ ਫਿਲਮੀ ਤਰੀਕੇ ਨਾਲ ਬਣ ਗਿਆ। ਉਹ ਹਰ ਪਾਸਿਓਂ ਨਵੀਂ ਗੱਲ ਆਉਂਦੀ ਹੈ। ਕਰਨਲ ਸਾਹਿਬ ਦੀ ਪਤਨੀ ਹੈ, ਉਹ ਆਪਦੇ ਵਿਚਾਰਾਂ ਤੇ ਅੜੇ ਹੋਏ ਆ, ਇੱਧਰ ਪੁਲਿਸ ਆਪਣੇ ਵਿਚਾਰਾਂ ਤੇ। ਪਰ ਮੈਨੂੰ ਲੱਗਦਾ ਕਿ ਹੁਣ ਸ਼ਾਇਦ ਕੋਈ ਨਾ ਕੋਈ ਫੈਸਲਾ ਹੋ ਸਕਦਾ ਇਸ ਮਾਮਲੇ ਦੇ ਵਿੱਚ।
ਕਰਨਲ ਸਾਹਿਬ ਦੀ ਜੋ ਸੁਪਤਨੀ ਹੈ ਨਾ, ਉਹ ਤੇ ਆਂਦੇ ਆ ਕਿ ਅੱਜ ਵੀ ਕੋਰਟ ਦੀ ਸੁਣਵਾਈ 'ਚ ਵੀ ਕੁਝ ਜ਼ਿਆਦਾ, ਕਿਉਂਕਿ ਬੀਬੀ ਜੀ ਬੋਲਦੇ ਬਹੁਤ ਨੇ,
ਹੂੰ ਜੀ, ਕੋਈ ਵੀਡੀਓ ਬਹੁਤ ਵਾਇਰਲ ਹੋਈ ਹੈ ਜੀ।
ਉੱਥੇ ਫਿਰ ਚੱਲਦੀ ਨਹੀਂ ਹੈ ਸਰ, ਕੋਰਟ 'ਚ ਨਹੀਂ ਚੱਲਦਾ।
ਹੂੰ
ਕੋਰਟ 'ਚ ਬਹੁਤੇ ਨਾ ਜਜ਼ਬਾਤ ਚੱਲਦੇ ਆ, ਨਾ ਕੋਰਟ ਦੇ ਵਿੱਚ ਬਹੁਤੇ ਦਾਅ ਪੇਚ ਚੱਲਦੇ ਆ।
ਹੂੰ
ਤਾਂ ਕਹਿੰਦੇ ਆ ਕਿ ਬੀਬੀ ਜੀ, ਅੱਛਾ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ, ਖਬਰ ਤੇ ਵੱਡੀ ਇਹ ਆ ਨਾ ਕਿ ਜੀ ਪੰਜਾਬ ਸਰਕਾਰ ਨੂੰ ਇਹ ਹੋ ਗਿਆ, ਵਾਹ ਹੋ ਗਿਆ ਕਰਨਲ ਵਾਲੇ ਮਾਮਲੇ ਦੇ ਵਿੱਚ।
ਹੂੰ
ਸਰ ਜਿੰਨੀ ਉੱਥੇ ਅਦਾਲਤ ਭਰੀ ਪਈ ਸੀ, ਮੇਰੇ ਕੋਈ ਮਿੱਤਰ ਵਕਾਲਤ ਦੇ ਨਾਲ ਜੁੜੇ, ਉਹ ਕਹਿੰਦੇ ਯਾਰ ਮਿੰਟੂ ਇੰਨਾ ਰਸ਼ ਕਦੇ ਦੇਖਿਆ ਹੀ ਨਹੀਂ ਹੈ ਕੋਰਟ ਦੇ ਵਿੱਚ, ਮਤਲਬ ਕਿ ਇੰਨੀ ਜਗਿਆਸਾ ਹੋਏਗਾ ਕਿਤੇ ਹੋਰ ਵੀ ਕੇਸਾਂ ਦੇ ਵਿੱਚ।
ਹੂੰ ਓ ਹੂੰ
ਉਹ ਕਹਿੰਦੇ ਵੀ ਆਹ ਵੇਖਣ ਵਾਲਾ ਸੀ ਇਕੱਠ, ਵੀ ਬਹੁਤ ਰਸ਼ ਸੀਗਾ ਕੋਰਟ ਦੇ ਵਿੱਚ।
ਜੀ। ਹੂੰ
ਸਰ 2 ਤੋਂ 2.5 ਘੰਟੇ ਸੁਣਵਾਈ ਹੋਈ ਆ ਜੀ ਸਰ।
ਇਸ ਮਾਮਲੇ ਤੇ। ਹੂੰ
ਜਦ ਹਾਈ ਕੋਰਟ ਦੇ ਵਿੱਚ, ਕਿਉਂਕਿ ਕੋਰਟਾਂ ਬਹੁਤ ਹੁੰਦੀਆਂ ਨੇ, ਹਾਈ ਕੋਰਟ 'ਚ ਕੋਈ ਇੱਕ ਕੋਰਟ ਨਹੀਂ ਹੁੰਦੀ ਵੀ ਇੱਕ ਕਮਰੇ 'ਚ ਹੀ ਬੈਠੇ ਸਾਰੇ ਜੱਜ, ਅਲੱਗ-ਅਲੱਗ ਕੋਰਟਾਂ ਦੇ ਇੰਨੇ ਨੰਬਰ, ਇੰਨੇ ਨੰਬਰ, ਇੰਨੇ ਨੰਬਰ।
ਹੂੰ ਹੂੰ ਜੀ
ਤਾਂ ਉਹ ਜਿਹਦੇ ਵਿੱਚ ਸੁਣਵਾਈ ਹੋ ਰਹੀ ਸੀ ਉੱਥੇ ਜੋ ਬੈਂਚ ਸੁਣ ਰਿਹਾ ਸੀਗਾ, 2 ਤੋਂ 2.5 ਘੰਟੇ ਸੁਣਵਾਈ ਹੋਈ ਆ ਇਸ ਵਾਰ।
ਹੂੰ ਜੀ।
ਤੇ ਆਪਾਂ ਤਾਂ ਕੱਲ੍ਹ ਸਭ ਤੋਂ ਪਹਿਲਾਂ ਹੀ ਦੱਸਤਾ ਸੀਗਾ ਕਿ ਮਾਮਲਾ ਲੱਗ ਗਿਆ ਸੁਣਵਾਈ ਤੇ।
ਚੱਲਦੇ ਪ੍ਰੋਗਰਾਮ 'ਚ ਹੀ ਅਪਡੇਸ਼ਨ ਆ ਗਈ ਸੀ।
ਜੀ ਬਿਲਕੁਲ, ਮਾਮਲਾ ਸੁਣਵਾਈ ਤੇ ਲੱਗ ਗਿਆ। ਤੋ ਗੱਲ ਇਹ ਆ ਕਿ ਹੁਣ ਉੱਥੇ ਜਦੋਂ ਸੁਣਵਾਈ ਹੋਈ ਆ, ਬੇਸਿਕਲੀ ਗਰਾਊਂਡ ਕੀ ਹੈ?
ਹੂੰ
ਗਰਾਊਂਡ ਤੇ ਇਹੋ ਆ ਨਾ ਕਿ ਜੀ ਇਹਦੇ ਵਿੱਚ ਪੁਲਿਸ ਵਾਲੇ ਇਨਵੋਲਵ ਨੇ ਤੇ ਉਹ FIR ਦੇ ਵਿੱਚ ਦੇਰੀ ਕਰ ਰਹੇ, ਇਸ ਕਰਕੇ ਜਾਂਚ ਜਿਹੜੀ ਉਹ CBI ਨੂੰ ਸੌਂਪ ਦਿੱਤੀ ਜਾਵੇ, ਆਹੀ ਗਰਾਊਂਡ ਹੈ ਨਾ।
ਜੀ। ਹੂੰ ਹੂੰ ਬਿਲਕੁਲ।
ਇਹਦੇ 'ਚ ਜੋ ਜਾ ਕੇ ਗੱਲ ਇਹਨਾਂ ਨੇ ਕਹੀ ਆ ਪੁਲਿਸ ਵਾਲਿਆਂ ਨੇ, ਯਾਨੀ ਜੋ ਡਿਫੈਂਸ ਦੇ ਵਿੱਚ ਸੀ, ਹਾਲਾਂਕਿ ਗਾਂਹ ਹੁਣ ਪਾਰਟੀਆਂ ਤੇ ਬਣਨੀਆਂ ਨੇ ਨਾ ਕਿ ਕਿਹੜਾ ਕਿਹੜਾ ਪਾਰਟੀ ਬਣਦਾ, ਉਹਦੇ 'ਚ ਗਾਂਹ ਦੀ ਗੱਲ ਆ।
ਹੂੰ ਜੀ
ਪੰਜਾਬ ਸਰਕਾਰ ਹਾਲ ਫਿਲਹਾਲ ਬਣ ਗਈ ਪਾਰਟੀ, ਉਹਦੇ 'ਚ ਗਾਂਹ ਕੋਈ ਪੁਲਿਸ ਅਫਸਰ ਬਚਦਾ ਜਾਂ ਰਗੜਿਆ ਜਾਂਦਾ, ਉਹ ਪਾਰਟੀ ਬਣਦਾ।
ਹੂੰ ਹੂੰ ਜੀ।
ਹਾਲੇ ਮਤਲਬ ਕਿ ਆਂਦੇ ਨਾ, ਅਜੇ ਤੇ ਸ਼ੁਰੂਆਤ ਆ, ਆਗੇ ਆਗੇ ਦੇਖੀਏ ਹੋਤਾ ਹੈ ਕਿਆ, ਠੀਕ ਹੈ ਨਾ ਜੀ, ਕਿਉਂਕਿ 2 ਦਿਨਾਂ ਬਾਅਦ ਫਿਰ ਕੋਰਟ ਨੇ ਸੁਣਵਾਈ ਮੁਕੱਰਰ ਕਰ ਦਿੱਤੀ ਹੈ, ਤੈਅ ਕਰ ਦਿੱਤੀ ਹੈ।
ਹੂੰ ਹੋਤਾ ਹੈ ਕਿਆ, ਬਿਲਕੁਲ। ਜੀ।
ਤਾਂ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਇਹ ਦੱਸੋ ਕਿ ਤੁਰੰਤ FIR ਦਰਜ ਕਿਉਂ ਨਹੀਂ ਜੀ ਕੀਤੀ, ਤੇ ਉਹ ਕਿਹੜਾ ਅਧਿਕਾਰੀ ਹੈ ਜਿਹਨੇ FIR ਦਰਜ ਕਰਨ ਨੂੰ ਨਾ ਕਰ ਦਿੱਤੀ।
ਹੂੰ ਜੀ। ਹੂੰ
ਫਿਰ ਉਹਨਾਂ ਨੇ ਆਖਿਆ ਕਿ ਜੇ ਤੁਸੀਂ FIR ਦਰਜ ਵੀ ਕੀਤੀ ਆ ਤੇ ਢਾਬੇ ਵਾਲੇ ਦੇ ਬਿਆਨਾਂ ਤੇ ਕਿਉਂ ਵੀ?
ਹੂੰ।
ਜਿਹੜੀ ਗੱਲ ਦਾ ਆਪਾਂ ਜ਼ਿਕਰ ਕਰਦੇ ਸੀ ਕਿ ਉਹ FIR ਜਿਹੜੀ ਦਰਜ ਕਰ ਦਿੱਤੀ, ਇਹਨਾਂ ਨੂੰ ਇਹ ਸੀ ਵੀ ਦਬੜੂ ਕੁਸੜੂ ਚੱਲ ਜਾਏਗਾ, ਇੱਥੋਂ ਤੱਕ ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਖਲਾਰਾ ਪੈ ਜਾਣਾ ਆ।
ਜੀ। ਹੂੰ। ਜੀ।
ਅੱਛਾ, ਫਿਰ ਉਹ ਕਹਿੰਦੇ ਕਿ ਬਈ ਜੋ ਗੱਲ ਇਹਨਾਂ ਨੇ ਕਹੀ ਕਿ ਬਈ ਜਦੋਂ ਇਹ ਸਾਰਾ ਕੁਝ ਹੋਇਆ, ਝੜਪ ਹੋਈ ਆ, ਉਸ ਦਰਮਿਆਨ ਕੁਝ ਪੁਲਿਸ ਵਾਲਿਆਂ ਦੇ ਸੱਟਾਂ ਲੱਗੀਆਂ, ਉਹਨਾਂ ਕਿਹਾ ਤੁਸੀਂ ਉਹਦਾ ਵੀ ਪਰਚਾ ਕੱਟਣਾ ਸੀ ਨਾ ਫਿਰ,
ਹੂੰ। ਜੀ। ਹੂੰ। ਜੀ ਬਿਲਕੁਲ, ਉਹ ਕਿਉਂ ਨਹੀਂ ਕੱਟਿਆ?
ਉਹ ਕਿਉਂ ਨਹੀਂ ਕੱਟਿਆ?
ਹੂੰ।
ਫਿਰ ਮਤਲਬ ਕਿ ਤੁਸੀਂ ਕਰਨਲ ਤੇ ਤਾਂ ਕਹਿ ਦਿੱਤਾ ਕਿ ਉਹਨੇ ਡਰਿੰਕ ਕੀਤੀ ਸੀਗੀ।
ਹੂੰ।
ਉਹ ਕਹਿੰਦੇ ਕਿ ਰਜਿੰਦਰਾ ਹਸਪਤਾਲ ਵਾਲੇ ਲਿਖ ਰਹੇ ਆ ਕਿ ਕੋਈ ਅਲਕੋਹਲ ਦਾ ਇਹਦੇ ਚ ਅੰਸ਼ ਨਹੀਂ ਹੈਗਾ ਬਾਡੀ 'ਚ।
ਜੀ। ਹੂੰ।
ਉਹ ਕਹਿੰਦੇ ਕਿ ਫਿਰ ਤੁਸੀਂ ਕਿਉਂ ਨਹੀਂ, ਜਿਹੜੇ ਮੁਲਾਜ਼ਮ ਆ, ਕਿ ਇਹਨਾਂ ਦਾ ਮੁਲਾਜ਼ਾ ਹੋਇਆ, ਤੁਸੀਂ ਕਿਉਂ ਨਹੀਂ ਲਿਆ ਰਹੇ ਹੋ ਰਿਕਾਰਡ ਤੇ ਸਭ ਕੁਝ?
ਜੀ। ਬਿਲਕੁਲ। ਹੂੰ।
ਕਿਉਂਕਿ ਉੱਥੇ ਵੀਡੀਓ ਪਲੇ ਹੋ ਗਈ ਸਰ, ਉੱਥੇ ਤੇ ਪੂਰਾ ਕਹਿ ਲਓ ਕਿ ਪੂਰਾ ਕੰਮ ਜਿਹੜਾ ਸੀਗਾ ਗਰਮ ਸੀ, ਉੱਥੇ ਵੀਡੀਓ ਪਲੇ ਹੋ ਗਈ ਜਿਹਦੇ 'ਚ ਇਹਨਾਂ ਦਾ ਇੱਕ ਪੁਲਿਸ ਆਫੀਸਰ ਇਹ ਮੰਨ ਰਿਹਾ ਕਿ ਖਾਧੀ ਪੀਤੀ 'ਚ ਭੈਣ ਜੀ ਹੋ ਗਿਆ ਸਾਥੋਂ, ਉੱਥੇ ਮੰਨ ਰਹੇ ਆ।
ਜੀ ਜੀ। ਹੂੰ। ਓ।
ਤਾਂ ਮਤਲਬ ਕਿ ਕਈ ਕਿਸਮ ਦੀ ਉੱਥੇ ਇਹਨਾਂ ਨੂੰ ਗੁੰਝਲ ਪੈ ਗਈ।
ਜੀ ਜੀ।
ਹੁਣ ਜਦੋਂ ਇਸ ਤਰ੍ਹਾਂ ਦਾ ਮਾਮਲਾ ਬਣ ਜਾਂਦਾ ਹੈ ਸਾਹਿਬ, ਤਾਂ ਫਿਰ ਬਹੁਤ ਔਖਾ ਹੋ ਜਾਂਦਾ ਸਰਕਾਰ ਵਾਸਤੇ ਜਵਾਬ ਦੇਣਾ।
ਜੀ ਜੀ।
ਹੁਣ FIR ਦੀ ਲੇਟ ਲਤੀਫੀ ਤੋਂ ਲੈ ਕੇ ਕਿ ਬਾਈ ਢਾਬੇ ਵਾਲੇ ਦੇ ਬਿਆਨਾਂ ਤੇ ਤੁਸੀਂ ਕਿੱਧਰ ਆਂਦੇ ਹੁੰਦੇ, ਕਿੱਧਰ ਬੁੱਢੀ ਦਾ ਮਰਨਾ ਤੇ ਕਿੱਧਰ ਹੱਲ ਉਕੜੂ ਹੈ, ਵੀ ਉਹ ਲੜਾਈ ਕਿਸੇ ਦੀ ਹੋਈ ਆ।
ਜੀ। ਮਸਲਾ ਤੁਹਾਡਾ। ਜੀ।
ਜੇ ਮੰਨ ਲਓ ਦੋ ਧਿਰਾਂ ਦਾ ਕਲੈਸ਼ ਵੀ ਹੋਇਆ, ਕ੍ਰਾਸ ਪਰਚਾ ਤੇ ਦੋਨਾਂ ਧਿਰਾਂ ਦੇ ਬਿਆਨਾਂ ਤੇ ਹੋਣਾ ਚਾਹੀਦਾ ਨਾ।
ਹੂੰ। ਜੀ।
ਤੀਜਾ ਕੌਣ? ਆਖੇ ਜੀ ਤੂੰ ਕੌਣ? ਆਖੇ ਦਾਸ ਨੂੰ ਖਾਮ ਖਾ ਕਹਿੰਦੇ ਨੇ। ਤਾਂ ਵੀ ਇਹ ਕੌਣ ਆ ਗਿਆ ਵਿੱਚ ਢਾਬੇ ਵਾਲਾ?
ਹੂੰ।
ਮਤਲਬ ਕਿ ਇੰਨੇ ਸਵਾਲ ਪਹਿਲੀ ਸੁਣਵਾਈ ਤੇ ਹੀ ਪੰਜਾਬ ਸਰਕਾਰ ਨੂੰ ਦੇ ਦਿੱਤੇ ਆ ਕਿ ਜਵਾਬ ਦਿੰਦਿਆਂ ਦਿੰਦਿਆਂ ਸਾਹਿਬ ਤਰੇਲੀਆਂ ਆ ਜਾਣੀਆਂ ਨੇ।
ਜੀ ਜੀ।
ਵੈਸੇ ਵੀ ਮੌਸਮ ਤੁਹਾਨੂੰ ਪਤਾ ਹੈ ਨਾ ਬਦਲ ਗਿਆ, ਪਸੀਨਾ ਤੇ ਉਂਝ ਹੀ ਆਉਣ ਲੱਗ ਪਿਆ, ਠੀਕ ਹੈ, ਤੇ ਇਹਨਾਂ ਨੂੰ ਤੇ ਐਕਸਟਰਾ ਤਰੇਲੀਆਂ ਆਉਣੀਆਂ ਨੇ ਥੋੜੀਆਂ।
ਹੂੰ। ਜੀ।
ਤਾਂ ਇਹ ਮਸਲਾ ਬਣਿਆ ਪਿਆ। ਪਰ ਤੁਸੀਂ ਜੇ ਦੂਜੇ ਪਾਸੇ ਦੇਖੋਗੇ, ਇਹ ਵੀ ਇੱਕ ਇਸ ਮਾਮਲੇ ਦੇ ਵਿੱਚ ਕੂਹਣੀ ਮੋੜ ਹੈ ਸਾਹਿਬ ਕਿ ਜੋ ਕਰਨਲ ਦੀ ਵਾਈਫ ਹੈ, ਕਰਨਲ ਦੇ ਨਾਲ ਤਾਂ ਬਹੁਤ ਆਪਾਂ ਦੇਖਿਆ ਕਿ ਭਾਵਨਾਤਮਕ ਤੌਰ ਤੇ ਲੋਕ ਜੁੜੇ, ਆਰਮੀ ਦੇ ਲੋਕ ਜੁੜ ਗਏ ਨੇ ਇਸ ਮਸਲੇ ਦੇ ਵਿੱਚ, ਪਰੰਤੂ ਉਹ ਜੋ ਬੀਬੀ ਹੈ ਉਹਦੇ ਬਾਰੇ ਹੁਣ ਤੁਸੀਂ ਦੇਖੋ ਕਿ ਵਪਾਰ ਮੰਡਲ ਦੇ ਅਹੁਦੇਦਾਰ ਉਹ ਵੀ ਸਾਹਮਣੇ ਆ ਗਏ ਬਠਿੰਡੇ, ਕਿ ਬੀਬੀ ਕਹਿੰਦੀ ਹੈ ਕਿ 20 ਲੱਖ ਰੁਪਈਆ ਮੈਂ ਦਵਾਇਆ ਸੀ ਉਦੋਂ ਮੇਲੇ ਵਾਲਾ ਕਤਲ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਬਠਿੰਡੇ ਵਾਲਾ, ਠੀਕ ਹੈ ਨਾ ਜੀ।
ਹੂੰ। ਜੀ ਜੀ। ਬਿਲਕੁਲ। ਹੂੰ। ਹੂੰ। ਜੀ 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 ਦੀ ਗੱਲ ਹੋਈ ਸੀ ਉਸ ਦਿਨ। ਹੂੰ।
ਤਾਂ ਉਹ ਮੇਲੇ ਵਾਲੇ ਕਤਲ ਦੇ ਮਾਮਲੇ 'ਚ ਮੇਲੇ ਦੀ ਵਾਈਫ ਆ ਗਈ ਸਾਹਮਣੇ ਕਿ ਸਾਡਾ ਤਾਂ ਸਾਰਾ ਕੁਝ ਇਹਨੇ ਧੋ ਕੇ ਰੱਖ ਦਿੱਤਾ ਇਸ ਬੀਬੀ ਨੇ ਉਸ ਵੇਲੇ ਪ੍ਰਸ਼ਾਸਨ ਦੇ ਨਾਲ ਮਿਲ ਕੇ, ਕਿ ਮੈਂ ਮੂੰਹ ਬੋਲੀ ਭੈਣ ਆ, ਸਾਰਾ ਕੁਝ ਕੀਤਾ।
ਹੂੰ।
ਮਤਲਬ ਕਿ ਦੂਜੇ ਪਾਸੇ ਤੋਂ ਇਸ ਬੀਬੀ ਦੀ ਵਿਰੋਧਤਾ ਵੀ ਬਹੁਤ ਹੋ ਰਹੀ ਹੈ।
ਜੀ।
ਤੇ ਕਮਾਲ ਇੱਕ ਹੋਰ ਵੀ ਦੇਖੋ, ਕੱਲ ਵੀ ਉਧਰੋਂ ਆਪਾਂ ਪਟੀਸ਼ਨ ਵਾਲੀ ਖਬਰ ਕਰ ਰਹੇ ਸੀਗੇ ਕਿ ਪਟੀਸ਼ਨ ਇਹਨਾਂ ਨੇ ਫਾਈਲ ਕਰ ਦਿੱਤੀ ਹੈ।
ਹੂੰ। ਹੂੰ।
ਉਧਰੋਂ ਘੰਟੇ ਕੁ ਬਾਅਦ ਮੈਂ ਜਾ ਕੇ ਘਰ ਵੇਖਿਆ ਤੇ ਕਹਿੰਦੇ ਕਿ ਜੀ ਸੀਐਮ ਮਾਨ ਸਾਹਿਬ ਦੇ ਨਾਲ ਹੁਣ ਇਹਨਾਂ ਦੀ ਮੀਟਿੰਗ ਫਿਕਸ ਹੋ ਗਈ, ਇਹਨਾਂ ਨੇ ਧਰਨਾ ਹੀ ਚੁੱਕਤਾ।
ਮੀਟਿੰਗ ਹਾਂ, ਬਿਲਕੁਲ ਬਿਲਕੁਲ।
ਤੇ ਉਹ ਬਠਿੰਡੇ ਵਾਲੇ ਕਹਿੰਦੇ ਅਸੀਂ ਤੁਹਾਨੂੰ ਕਿਹਾ ਸੀ ਬੀਬੀ ਧਰਨਾ ਚੁੱਕਣ ਦੇ ਵਿੱਚ ਮਹਾਰਤ ਰੱਖਦੀ ਆ, ਵੀ ਸਾਡਾ ਵੀ ਧਰਨਾ ਚੁਕਵਾਤਾ ਸੀ, ਅਸੀਂ ਡੈੱਡ ਬੋਡੀ ਰੱਖ ਕੇ ਬੈਠੇ ਸਾਂ।
<laughs> ਜੀ।
ਇਹ ਬੀਬੀ ਕਹਿੰਦੀ ਹੈ ਕਿ ਭਾਈ ਮੇਰੇ ਭਰਾ ਦੀ ਡੈੱਡ ਬੋਡੀ ਉੱਥੇ ਰੁਲ ਰਹੀ ਸੀ, ਮੈਂ ਕੀ ਕਰਦੀ।
ਹੂੰ।
ਮਤਲਬ ਕਿ ਉੱਥੇ ਵੀ ਧਰਨਾ ਜਿਹੜਾ ਉਹ ਬੜੇ ਜਿੱਦਾਂ ਕਹਿ ਲਓ ਨਾ ਕਿ ਇੱਕ ਵੀ ਬਹੁਤ ਕਾਲੇ ਜਿਹੇ ਅੰਦਾਜ਼ ਦੇ ਵਿੱਚ ਖਤਮ ਹੋ ਗਿਆ।
ਹੂੰ।
ਉੱਥੇ ਵੀ ਧਰਨਾ ਚੱਲ ਰਿਹਾ ਸੀਗਾ ਨਾ ਪਟਿਆਲੇ ਦੇ ਵਿੱਚ।
ਜੀ ਜੀ। ਹੂੰ।
ਤੇ ਬਾਕੀ ਹੁਣ ਦੇਖੋ ਕਿਤੇ ਇਹ ਨਾ ਹੋਵੇ ਹੁਣ ਜਿਹੜਾ ਮਾਮਲਾ ਗਾਂਹ ਤੁਰਿਆ ਜਾਂਦਾ ਹੈ ਕਿ ਦੋਵਾਂ ਪਾਸਿਆਂ ਤੋਂ ਪਰਚੇ ਦਰਜ ਕਰ ਦੇਣ ਪੁਲਿਸ ਵਾਲੇ ਕਿ ਬਈ ਅਦਾਲਤ ਤਾਂ ਕਹਿ ਹੀ ਰਹੀ ਆ, ਪਰ ਉਹਦੇ ਵਾਸਤੇ ਹੁਣ ਪੁਲਿਸ ਨੂੰ ਥੋੜਾ ਜਿਹਾ ਔਖਾ ਹੋ ਜਾਏਗਾ, ਔਂਕੜ ਹੋ ਜਾਏਗੀ ਕਿ ਪਰਚਾ ਜਿਹੜਾ ਹੈ ਉਹ ਜੇ ਆਪਦੇ ਜਿਹੜੇ ਇਹਨਾਂ ਦੇ ਮੁਲਾਜ਼ਮ ਆ ਉਹ ਮੈਡੀਕਲ ਹੀ ਨਹੀਂ ਕਰਾ ਕੇ ਆਏ, ਹੁਣ ਪਰਚਾ ਔਖਾ ਹੋ ਜਾਏਗਾ।
ਜੀ, ਉਧਰ ਨਵਾਂ ਮਾਮਲਾ ਖੁੱਲ ਜੇ ਕੋਈ। ਹੂੰ। ਜੀ। ਹੂੰ। ਜੀ। ਹੂੰ।
ਪਰ ਇਹਨਾਂ ਦੇ ਕੋਲ ਕਹਿ ਲਓ ਕਿਤੇ ਨਾ ਕਿਤੇ ਜੋ ਗੱਲ ਇਹ ਕਹੀ ਜਾ ਰਹੀ ਹੈ ਕਿ ਭਾਈ ਇਦਾਂ ਹੋਇਆ ਜੀ, ਸਾਡੇ ਨਾਲ ਇਦਾਂ ਹੋਇਆ, ਇਹਨਾਂ ਨੇ ਵਧੀਕੀ ਕੀਤੀ ਹੈ ਕਰਨਲ ਹੋਰਾਂ ਨੇ, ਤਾਂ ਫਿਰ ਉਹਨਾਂ ਦੇ ਕੋਲ ਮੌਕਾ ਸੀ ਵੀ ਉਹ MLR ਕਟਾਉਂਦੇ ਆਪਦੀ, ਕਿਉਂ ਨਹੀਂ ਕਟਾਈ?
ਜੀ। ਹੂੰ ਹੂੰ।
ਕਿਤੇ ਇਹ ਤਾਂ ਨਹੀਂ ਕਿ ਜੋ ਵੀਡੀਓ 'ਚ ਮੰਨ ਰਹੇ ਵੀ ਖਾਧੀ ਪੀਤੀ ਵੀ ਉੱਥੇ ਕਟਾਉਣ ਗਿਆ ਵੀ ਫਸ ਜਾਣਗੇ, ਕਿਉਂਕਿ ਪੁਲਿਸ ਮੁਲਾਜ਼ਮ ਦੀ ਦਾਰੂ ਵੀ ਤੁਹਾਨੂੰ ਪਤਾ ਨਾ, ਬੜਾ ਆਮ ਬੰਦਾ ਤਾਂ ਚਲੋ ਫਸ ਗਿਆ ਕਿਤੇ, ਉਹਦੇ ਤੇ ਇੰਨਾ ਫਰਕ ਨਹੀਂ ਪੈਂਦਾ, ਪੁਲਿਸ ਵਾਲਾ ਦਾਰੂ ਪੀਤੀ 'ਚ ਫਸ ਗਿਆ ਕਿਤੇ ਤੇ ਉੱਤੋਂ ਕੋਈ ਦੂਜਾ ਝਗੜਾ, ਉਹਦੇ 'ਚ ਤਾਂ ਕਹਿ ਲਓ ਕਿ ਡਬਲ ਰਗੜਾ ਉਹਨੂੰ।
ਜੀ ਜੀ ਜੀ। ਹੂੰ। ਮਸਲਾ ਵੀ ਪੈਂਦਾ ਤੇ ਟਰੋਲਿੰਗ ਹੀ ਵੱਖਰੀ ਹੁੰਦੀ ਜਿਹੜੀ ਹੁੰਦੀ ਹੈ।
ਟਰੋਲਿੰਗ ਤੇ ਚਲੋ ਟਰੋਲਿੰਗ ਦਾ ਨਹੀਂ ਡਰ ਹੈਗਾ ਪੁਲਿਸ ਨੂੰ, ਨਾ ਨਾ ਸਰ, ਪੁਲਿਸ ਕਿਤੇ ਇੱਕ ਜਾਣੇ ਦੀ ਆ, 80-85 ਹਜ਼ਾਰ ਦੂਜੇ ਨਜ਼ਾਰੇ ਲੈਂਦੇ ਆ ਜੇ ਇੱਕ ਦੀ ਟਰੋਲਿੰਗ ਹੁੰਦੀ ਆ।
ਹੂੰ। ਹੂੰ।
ਸੋ ਟਰੋਲਿੰਗ ਟਰਾਲਿੰਗ ਉਹ ਸਾਡੇ ਵਰਗੇ ਹੀ ਆ, ਸਾਡੇ ਵਰਗੇ।
ਜੀ। ਹੂੰ।
ਪਹਿਲਾਂ ਬਹੁਤ ਦੁੱਖ ਹੁੰਦਾ ਸੀਗਾ ਜਦੋਂ ਸਾਨੂੰ ਟਰੋਲ ਕੀਤਾ ਜਾਂਦਾ ਸੀਗਾ, ਹੁਣ ਅਸੀਂ ਵੀ ਟਰੋਲ ਦਾ ਲੁਤਫ ਲੈਂਦੇ, ਨਜ਼ਾਰੇ ਲੈਂਦੇ ਵੀ ਲੱਗੇ ਰਹੋ ਸਾਹਿਬ, ਠੀਕ ਹੈ ਨਾ ਜੀ, ਕੋਈ ਚੱਕਰ ਨਹੀਂ ਹੈ।
ਜੀ। <laughs> ਜੀ।
ਤਾਂ ਟਰੋਲਿੰਗ ਦਾ ਡਰ ਘੱਟ ਹੁੰਦਾ, ਤੇ ਮਤਲਬ ਕਿ ਜਿਹੜੀ ਵਾਟ ਦੂਜੇ ਪਾਸਿਓਂ ਲੱਗਦੀ ਹੈ ਨਾ, ਕੋਰਟ ਤੋਂ ਪੁਲਿਸ ਬਹੁਤ ਚੱਲਦੀ ਹੈ ਸਰ।
ਹੂੰ। ਜੀ ਜੀ ਜੀ, ਬਿਲਕੁਲ।
ਸਭ ਤੁਸੀਂ ਸ਼ਾਇਦ ਇੰਨਾ ਨਾ ਪੁਲਿਸ ਨਾਲ ਵਾਬਸਤਾ ਨਹੀਂ ਹੋਏ।
ਹੂੰ।
ਮੈਂ ਇੱਕ ਵਾਰੀ ਵੇਖਿਆ ਸਾਹਿਬ ਮਲੋਟ ਦੀ ਕੋਰਟ ਦੇ ਵਿੱਚ, ਠੀਕ ਹੈ ਜੀ, ਜੱਜ ਸਨ ਬਗੀਚਾ ਸਿੰਘ, ਜਿਨ੍ਹਾਂ ਨੇ ਜਾ ਕੇ ਘੜੀ ਸਵਾਲ ਕਈ ਨੇਤਾਵਾਂ ਦੇ ਕੱਢੇ ਤਰਨ ਤਾਰਨ, ਸ਼ਾਇਦ ਉਹੀ ਬਗੀਚਾ ਸਿੰਘ।
ਜੀ। ਹੂੰ। ਜੀ।
ਤੇ ਮੇਰੇ ਸਾਹਮਣੇ ਇੱਕ ਥਾਣੇਦਾਰ ਦੀ ਪੇਸ਼ੀ ਸੀਗੀ, ਤੇ ਬਸ ਹਿਸਾਬ ਲਾ ਲਓ ਕਿ ਉਹਨੂੰ ਮੇਰੇ ਖਿਆਲ ਦੇ ਨਾਲ ਪੁਲਿਸ ਵਾਲਿਆਂ ਨੇ 15 ਮਿੰਟਾਂ 'ਚ ਜੱਗ ਪਾਣੀ ਦਾ ਪਿਆਤਾ ਸੀ।
<laughs>
ਜਿਹੜੇ ਉਹ ਸਵਾਲ ਦਾਗ ਰਹੇ ਸੀ, ਤੇ ਉਹ ਥਾਣੇਦਾਰ ਵਿਚਾਰਾ ਕਿਤੇ ਉਹ ਪਹਿਲੀਆਂ 'ਚ ਭਲਿਆਂ ਵੇਲਿਆਂ 'ਚ ਭਰਤੀ ਹੋਇਆ ਸੀਗਾ, ਤੇ ਉਹ ਮਤਲਬ ਕਿ ਵਾਈਬ੍ਰੇਸ਼ਨ ਤੇ ਲੱਗਾ ਸੀ ਸਾਹਿਬ।
ਹੂੰ। ਜਵਾਬ ਨਹੀਂ ਆ ਰਹੇ।
ਬਹੁਤ ਬਹੁਤ ਕੋਰਟਾਂ ਤੋਂ ਬਹੁਤ ਚਾਲੂ ਹੁੰਦੀ ਹੈ ਪੁਲਿਸ, ਕਿਉਂਕਿ ਕੋਰਟ ਹੀ ਹੈ ਨਾ ਪੁਲਿਸ ਦੇ, ਤੁਸੀਂ ਮੈਂ ਥੋੜੀ ਝੁਕਾ ਸਕਦੇ ਹਾਂ ਪੁਲਿਸ ਨੂੰ।
ਜੀ। ਹੂੰ ਹੂੰ ਹੂੰ।
ਪੁਲਿਸ ਇੱਕ ਆਪਣੇ ਆਪ 'ਚ ਸਮਰੱਥ ਅਥਾਰਟੀ ਹੈ, ਪਰ ਉਹਨਾਂ ਦੇ ਉੱਤੇ ਵੀ ਇੱਕ ਬੈਠਾ ਹੈ ਨਾ, ਉਹਨਾਂ ਦੇ ਉੱਤੇ ਵੀ ਇੱਕ ਪਿੱਲਰ ਬੈਠਾ ਡੈਮੋਕ੍ਰੇਸੀ ਦੇ ਵਿੱਚ ਜੀ।
ਜੀ ਜੀ ਜੀ। ਬਹੁਤ ਸਹੀ ਹੈ ਸਬਕਾ।
ਹਾਂਜੀ ਹਾਂਜੀ।
ਜੀ ਜੀ ਮਿੰਟੂ ਜੀ, ਬਾਠ ਸਾਹਿਬ ਵੀ ਕਹਿ ਰਹੇ ਨੇ ਇੱਧਰੋਂ ਤੇ ਇੱਕ ਗ੍ਰੈਪੀ ਜੀ ਕਹਿ ਰਹੇ ਨੇ ਕਿ ਪੁਲਿਸ ਨੇ ਕਿਹਾ ਕਿ ਸਾਡੇ ਮੁਲਾਜ਼ਮਾਂ ਦੇ ਵੀ ਸੱਟਾਂ ਵੱਜੀਆਂ ਨੇ ਤੇ ਫਿਰ ਪੁੱਛਿਆ ਗਿਆ ਜੀ।
ਫਿਰ ਇਹ ਤਾਂ ਬੜਾ ਵੱਡਾ ਸਵਾਲ ਹੈ ਨਾ ਕਿ ਪੁਲਿਸ ਵਾਲਿਆਂ ਦੇ ਜੇ ਸੱਟਾਂ ਲੱਗੀਆਂ, ਵਧੀਕੀ ਉਹਨਾਂ ਨੇ ਕੀਤੀ ਹੈ, ਤੇ ਤੁਸੀਂ ਰਜਿੰਦਰਾ ਹਸਪਤਾਲ ਦੇ ਸਾਹਮਣੇ ਲੜਨ ਡਏ ਤੇ ਰਜਿੰਦਰਾ ਹਸਪਤਾਲ ਦੇ ਬੈੱਡ ਤੇ ਕਿਉਂ ਨਹੀਂ ਗਏ?
ਹੂੰ। ਜੀ ਜੀ।
ਮਤਲਬ ਰਜਿੰਦਰਾ ਹਸਪਤਾਲ ਦੇ ਸਾਹਮਣੇ ਤੇ ਲੜਾਈ ਦਾ ਵਾਕਿਆ ਹੈ ਨਾ, ਜਿੱਥੇ ਇਹ ਸਭ ਕੁਝ ਹੋਇਆ, ਤਾਂ ਮਤਲਬ ਕਿ ਤੁਸੀਂ ਉੱਥੇ ਕਿਉਂ ਨਹੀਂ ਗਏ?
ਹੂੰ। ਜੀ
ਦੂਜੀ ਗੱਲ ਬੜਾ ਸਿੰਪਲ ਸੀ, ਨਾ ਅਦਾਲਤ ਜਾਂਦੇ। ਮਾਨ ਸਾਹਿਬ ਦਾ ਇਹ ਸ਼ਹਿਰ ਆ, ਮੈਂ ਤੁਹਾਨੂੰ ਬਹੁਤ ਵਾਰੀ ਕਹਿ ਚੁੱਕਾ ਕਿ ਮਾਨ ਸਾਹਿਬ ਸੰਗਰੂਰ ਘੱਟ ਰਹੇ, ਪਟਿਆਲੇ ਜ਼ਿਆਦਾ ਰਹੇ ਨੇ।
ਜੀ ਜੀ। ਹੂੰ।
ਠੀਕ ਹੈ ਜੀ, ਮੋਹਾਲੀ, ਪਟਿਆਲਾ, ਕਈ ਸ਼ਹਿਰ ਨੇ ਮਾਨ ਸਾਹਿਬ ਦੇ, ਪਟਿਆਲਾ ਉਹਨਾਂ ਦੇ ਵਿੱਚੋਂ ਇੱਕ ਆ।
ਜੀ।
ਵੀ ਤੁਹਾਨੂੰ ਸਾਰਾ ਪਤਾ ਆ, ਉੱਥੇ ਬਲਤੇਜ ਪੰਨੂ ਜੀ ਬੈਠਦੇ ਆ, ਡਾਕਟਰ ਬਲਵੀਰ ਉੱਥੋਂ ਦੇ ਆ, ਜੌੜਾ ਮਾਜਰਾ ਉੱਥੋਂ ਦੇ ਆ, ਪਠਾਨ ਮਾਜਰਾ ਉੱਥੋਂ ਦੇ ਆ, ਸਭ ਨੂੰ ਪਤਾ ਹੈ।
ਹੂੰ। ਜੀ ਜੀ।
ਠੀਕ ਹੈ ਵੀ ਇਹ ਮਾਮਲਾ ਜਿਹੜਾ ਹੈ ਉਹ ਗਾਂਹ ਬਹੁਤ ਅੱਗੇ ਤੱਕ ਜਾ ਸਕਦਾ ਹੈ। ਤੁਹਾਡੇ ਕੋਲ ਇਨਪੁਟ ਤੇ ਆ ਗਈ ਹੋਊਗੀ।
ਹੂੰ।
ਤੁਸੀਂ ਪੈਂਦੀ ਸੱਟੇ ਪਹਿਲਾਂ ਤੁਸੀਂ FIR ਗੋਲ ਕਰਨ ਦਾ ਯਤਨ ਕੀਤਾ, ਫਿਰ ਤੁਸੀਂ ਆਪਣੀ ਇੱਕ ਇਨਕੁਆਰੀ ਜਿਹੜੀ ਦਿੱਤੀ ਆ SIT ਤੋਂ ਬਾਅਦ ਪਰਮਵੀਰ ਸਿੰਘ IS ਨੂੰ, ਜਿਹੜੇ ਨਿਗਮ ਦੇ ਕਮਿਸ਼ਨਰ ਨੇ, ਤੁਸੀਂ ਉੱਥੇ ਫੇਰ ਆਪਣੇ ਆਪ ਤੇ ਸਵਾਲ ਖੜੇ ਕਰ ਲਏ।
ਜੀ। ਹੂੰ।
ਤੁਸੀਂ ਉਦੋਂ ਹੀ ਕਹੋ ਕਿ ਦੇਖੋ ਬੀਬੀ ਜੀ ਇੱਥੇ ਆ ਜਾਓ, ਨਾ ਤੁਹਾਡੀ ਤੇ ਨਾ ਸਾਡੀ, ਆਪਾਂ ਸਿਟਿੰਗ ਜੱਜ ਤੋਂ ਕਰਵਾ ਲੈਂਦੇ ਹਾਂ ਜਾਂ ਰਿਟਾਇਰਡ ਕਿਸੇ ਜੱਜ ਤੋਂ ਕਰਵਾ ਲੈਂਦੇ ਹਾਂ, ਹਾਈ ਕੋਰਟ ਦੇ ਕਿਸੇ ਰਿਟਾਇਰਡ ਜੱਜ ਨੂੰ ਤੁਸੀਂ ਦੇ ਕੇ ਦਰਜਾ ਤੇ ਤੋਰ ਦਿਓ ਜਾਂਚ ਪੜਤਾਲ ਵਾਸਤੇ, ਨਾਲੇ ਅਗਲੇ ਵੀ ਫਸ ਜਾਂਦੇ, ਕਿਵੇਂ ਇਨਕਾਰ ਕਰਨਗੇ?
ਹੂੰ। ਜੀ। ਬਿਲਕੁਲ। ਐਡਾ ਮਸਲਾ ਤੇ ਬਣਦਾ ਹੀ ਨਹੀਂ ਸੀ ਫਿਰ ਤੇ। ਹੂੰ। ਜੀ।
ਕਿ ਜੁਡੀਸ਼ਰੀ ਤੇ ਉਹਨਾਂ ਨੂੰ ਭਰੋਸਾ ਨਹੀਂ ਹੈ?
ਭਰੋਸਾ ਨਹੀਂ, ਬਿਲਕੁਲ ਭੱਜ ਨਹੀਂ ਸਕਦਾ ਬੰਦਾ ਉੱਥੋਂ।
ਸਮਝਦੇ ਹੋ ਨਾ, ਵਿਚਾਲੜਾ ਰਸਤਾ ਕੱਢਿਆ ਜਾ ਸਕਦਾ ਸੀਗਾ।
ਜੀ। ਹੂੰ।
ਪਰ ਤੁਹਾਨੂੰ ਪਤਾ ਹੀ ਹੈ ਕਿ ਭਾਈ ਉਹ ਆਂਹਦੇ ਲੇਖਾ ਕਰਕੇ ਦੱਸਿਆ ਤੇ ਮੂਰਖ ਮਾਹਣੂ ਹੱਸਿਆ।
ਹੂੰ।
ਇੱਥੇ ਹਾਲ ਤਕਰੀਬਨ ਤਕਰੀਬਨ ਇਹੀ ਹੈ ਜੀ।
ਕਈ ਵਾਰੀ ਆਪਾਂ ਚੀਜ਼ਾਂ ਨੂੰ ਘੁੱਟ ਕੇ ਫੜਨ ਦੇ, ਜਿਹੜਾ ਉਹ ਸੰਭਾਲਣ ਦੇ ਚਾਅ ਦੇ ਵਿੱਚ ਨਾ ਮਾਰ ਦਿੰਦੇ ਹਾਂ ਉਹਨਾਂ ਨੂੰ, ਕਈ ਵਾਰੀ ਇਹ ਚੀਜ਼ਾਂ ਵੀ ਹੁੰਦੀਆਂ ਨੇ।